ਪ੍ਰਾਚੀਨ ਸ਼੍ਰੀ ਸ਼ਨੀਦੇਵ ਮੰਦਿਰ ਚੌਂਕ ਘੰਟਾਘਰ ਵਿਖੇ ਭਗਵਾਨ ਸ਼੍ਰੀ ਸ਼ਨੀਦੇਵ ਜੀ ਦਾ ਜਨਮ ਉਤਸਵ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤ ਨੇ ਮੰਦਿਰ ਵਿਖੇ ਹਾਜ਼ਰੀ ਭਰ ਕੇ ਪ੍ਰਭੂ ਸ਼ਨੀਦੇਵ ਜੀ ਦੇ ਦਰਸ਼ਨ ਕੀਤੇ। ਮੰਦਿਰ ਦੇ ਪ੍ਰਧਾਨ ਬਾਬਾ ਤ੍ਰਿਲੋਕੀਨਾਥ ਅਤੇ ਮੁੱਖ ਸੇਵਾਦਾਰ ਗੌਰਵ ਸੂਦ ਮਣੀ ਨੇ ਸਾਰੀ ਸੰਗਤ ਨੂੰ ਭਗਵਾਨ ਸ਼੍ਰੀ ਸ਼ਨੀਦੇਵ ਮਹਾਰਾਜ ਜੀ ਦੇ ਜਨਮ ਉਤਸਵ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਭੂ ਸ਼੍ਰੀ ਸ਼ਨੀਦੇਵ ਜੀ ਦਾ ਜਨਮ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਹੈ। ਇਸ ਮੌਕੇ ਮੰਦਿਰ ਵਿਖੇ ਕੇਕ ਕੱਟੇ ਗਏ ਅਤੇ ਲੰਗਰ ਭੰਡਾਰੇ ਵਰਤਾਏ ਗਏ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਉਚੇਚੇ ਤੌਰ ਤੇ ਮੰਦਿਰ ਵਿਖੇ ਪ੍ਰਭੂ ਸ਼੍ਰੀ ਸ਼ਨੀਦੇਵ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਪੁੱਜੇ ਅਤੇ ਉਹਨਾਂ ਸਾਰੀ ਸੰਗਤ ਨੂੰ ਜਨਮ ਉਤਸਵ ਦੀ ਵਧਾਈ ਦਿੱਤੀ। ਮੰਦਿਰ ਦੇ ਮੈਂਬਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੰਡਿਤ ਦੀਪਕ, ਪੰਡਿਤ ਸੁਨੀਲ, ਪੰਡਿਤ ਗੌਤਮ ਅਤੇ ਪੰਡਿਤ ਲੀਲਾਧਰ ਗੌੜ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਮੰਦਿਰ ਵਿੱਚ ਹਾਜ਼ਰੀ ਭਰੀ।
नील वर्ण नीलांबर कहाते, नील वर्ण नीलांबर कहाते, शनि देवा भव पार लगाते। नील वर्ण नीलांबर कहाते, शनि देवा भव पार लगाते।
नील वर्ण नीलांबर कहाते, शनि देवा भव पार लगाते।
सूर्य पुत्र है छाया के नंदन, शनि देवा तुम्हें है अभिनंदन। रूप तुम्हारा चतुर्भुज है प्यारा, कर्म फल का शनि देव आधारा। नवग्रहों में हो श्रेष्ठ कहाते, नवग्रहों में हो श्रेष्ठ कहाते, शनि देवा भव पार लगाते।
नील वर्ण नीलांबर कहाते, शनि देवा भव पार लगाते।
शनिदेव जी महाराज का सारे शहरवासियों की तरफ से लख लख बधाई है। शनिदेव जी का जन्मदिन आज मनाया गया है। ये मंदिर 317 वर्ष पुराना है। इस मंदिर की इतिहास, यहाँ पर एक बहुत पुराना पीपल था। पीपल के नीचे पंडित केदारनाथ जी आराधना करते थे। वहाँ पर सेठ साहूकार आते थे तो वो भी मतलब क्या है कि पंडित जी के पास बैठ जाते थे। तो उनके अंदर एक बनिया आता था, उनका नाम था पुरुषोत्तम दास। तो वो कहने लगे कि पंडित जी, मेरे वो लड़का नहीं है, तो आप महाराज से अरदास कीजिए, मेरे लड़का हो जाए तो मैं इस मंदिर को बड़ा कर दूंगा। तो भगवान महाराज की ऐसा इच्छा हुई कि उनके लड़का हो गया। लड़का होने के बाद में उन्होंने लड़के का नाम पहाड़मल निकाला। फिर उन्होंने बड़ा मंदिर बनाया। तो ये पुरुषोत्तम दास पहाड़मल सिंघानिया ने बड़ा मंदिर बनाया। इनके मेन पुजारी पंडित केदारमल जी थे और अब उनके पोतरे पड़पोतरे हैं, वो यहाँ पर पूजा पाठ करते हैं। कोई कहते हैं कि शनिदेव जी की दशा लग गई है, तो कोई घबराने की ज़रूरत नहीं है। शनिदेव जी कोई क्रूर ग्रह नहीं है। शनिदेव जी मतलब क्या है, कर्मदाता है, जैसा कर्म करता है वैसा फल देते हैं। ये न्यायाधीश है, इनसे कोई डरने की ज़रूरत नहीं है। जो इंसान हमारे मंदिर में 40 दिन पूजा कर लेता है, उसकी मनोकामना पूर्ण होती है।
ਬੜਾ ਹੀ ਸ਼ੁਭ ਦਿਹਾੜਾ ਹੈ। ਅੱਜ ਸ਼ਨੀ ਦੇਵਤਾ ਜੀ ਦਾ ਜਨਮ ਦਿਹਾੜਾ ਜਿਹੜਾ, ਅੱਜ ਜਯੰਤੀ ਜਿਹੜੀ ਹੈ ਉਹਨਾਂ ਦੀ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਸਾਰੀਆਂ ਸੰਗਤਾਂ ਵੱਲੋਂ ਮਨਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਸੋ ਸ਼ਨੀ ਦੇਵਤਾ ਜੀ ਮਹਾਰਾਜ, ਜਿਹੜਾ ਸਾਡਾ ਮੰਦਿਰ ਆ ਸ਼ਨੀ ਦੇਵਤਾ ਜੀ ਦਾ, ਇਹ ਬੜਾ ਪ੍ਰਾਚੀਨ ਮੰਦਿਰ ਆ। ਸੋ ਇੱਥੇ ਜਿਹੜਾ ਵੀ ਸ਼ਰਧਾ ਨਾਲ ਆਉਂਦਾ, ਉਹਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਸ਼ਨੀ ਦੇਵਤਾ ਜੀ ਆਪਣਾ ਮਿਹਰ ਭਰਿਆ ਸਾਰੀਆਂ ਸੰਗਤਾਂ ਤੇ ਰੱਖਦੇ ਨੇ। ਸੋ ਮੈਂ ਵੀ ਹਮੇਸ਼ਾ ਇੱਥੋਂ ਆਸ਼ੀਰਵਾਦ ਲੈਣ ਆਉਂਦਾ। ਮੰਤਰੀ ਦਾ ਹੁਕਮ ਹੁੰਦਾ, ਸਾਰੇ ਪੁਜਾਰੀਆਂ ਦਾ ਹੁਕਮ ਹੁੰਦਾ, ਮੈਂ ਇੱਥੇ ਆਉਂਦਾ, ਇੱਥੋਂ ਆਣ ਕੇ ਆਸ਼ੀਰਵਾਦ ਲੈਣ ਆਉਂਦਾ। ਸੋ ਅੱਜ ਦਾ ਸ਼ੁਭ ਦਿਨ ਹੈ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਨੇ। ਸੋ ਸਾਰਿਆਂ ਨੇ ਦਰਸ਼ਨ ਵੀ ਕੀਤੇ ਆ। ਜਿੱਥੇ ਮੈਂ ਸ਼ਨੀ ਦੇਵਤਾ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ ਆ, ਆਸ਼ੀਰਵਾਦ ਲਿਆ, ਉੱਥੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਨ ਤੇ ਮੁਬਾਰਕਬਾਦ ਵੀ ਦਿੰਦਾ। ਜੈ ਸ਼ਨੀ ਦੇਵਤਾ ਜੀ।
ਸਭ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਆ। ਸਾਰੇ ਸੰਯੁਕਤ ਅੰਮ੍ਰਿਤਸਰ ਦੇ ਜਿੰਨੇ ਵੀ ਮਹਾਰਾਜ ਨੂੰ ਮੰਨਣ ਵਾਲੇ ਭਗਤ ਆ, ਔਰ ਗੋ ਬ੍ਰਾਹਮਣ ਕਮੇਟੀ ਤੇ ਸ਼ਨੀ ਮਹਾਰਾਜ ਮੰਦਿਰ ਦੇ ਸਾਰੇ ਸੇਵਾਦਾਰ ਸਾਰੇ ਰਲ ਕੇ ਆਪਾਂ ਮਹਾਰਾਜ ਦਾ ਕਾਰਜ ਕਰੀਦਾ। ਘੰਟਾਘਰ ਚੌਂਕ ਦਰਬਾਰ ਸਾਹਿਬ ਦੇ ਕੋਲ ਇਹ ਮੰਦਿਰ ਜਿਹੜਾ ਹੈਗਾ, ਪੂਰੇ ਨਾਰਥ ਦਾ ਸ਼ਨੀਦੇਵ ਮਹਾਰਾਜ ਜੀ ਦਾ ਸਭ ਤੋਂ ਪੁਰਾਣਾ ਮੰਦਿਰ ਆ। ਸੰਨ 1761 ਦਾ, 61 ਦਾ ਮੰਦਿਰ ਆ। ਤੇ ਇੱਕ ਹੋਰ ਮਹਾਰਾਜ ਦੀ ਇੰਨੀ ਇੱਥੇ ਕਿਰਪਾ ਵਾ, ਜਿਹੜਾ ਵੀ ਬੰਦਾ ਮਹਾਰਾਜ ਦੇ ਕੋਲ ਆਸ਼ੀਰਵਾਦ ਲੈਣ ਆਉਂਦਾ, ਮਹਾਰਾਜ ਉਹਦੇ ਸਾਰੇ ਕਸ਼ਟ ਦੂਰ ਕਰਦੇ ਆ। ਹਰ ਵਾਰ ਦੀ ਤਰ੍ਹਾਂ ਆਪਾਂ ਫਿਰ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਹੀ ਕਵਾਂਗੇ ਕਿ ਵੱਧ ਤੋਂ ਵੱਧ ਸੰਗਤ ਮਹਾਰਾਜ ਦੇ ਨਾਲ ਜੁੜੇ। ਮਹਾਰਾਜ ਤੋਂ ਡਰਨ ਦੀ ਕੋਈ ਲੋੜ ਨਹੀਂ। ਜਿਵੇਂ ਕਈ ਲੋਕਾਂ ਨੇ ਭਰਮ ਪਾਇਆ ਹੋਇਆ ਕਿ ਸ਼ਨੀ ਮਹਾਰਾਜ ਨੂੰ ਸਿੱਧਾ ਨਹੀਂ ਦੇਖਣਾ ਜੀ, ਪੈਰਾਂ 'ਚ ਮੱਥਾ ਟੇਕਣਾ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਸ਼ਨੀ ਮਹਾਰਾਜ ਦੀ ਦੋ ਦ੍ਰਿਸ਼ਟੀਆਂ ਨੇ, ਇੱਕ ਕਰੂਰ ਦ੍ਰਿਸ਼ਟੀ ਹੈ, ਇੱਕ ਦੂਜੀ ਦ੍ਰਿਸ਼ਟੀ ਹੈ। ਜਿਹੋ ਜਿਹਾ, ਜਿਸ ਤਰ੍ਹਾਂ ਦਾ ਜਿਸ ਬੰਦੇ ਦਾ ਭਾਵ ਹੁੰਦਾ ਤੇ ਜਿਸ ਤਰ੍ਹਾਂ ਦਾ ਉਹਦਾ ਕਰਮ ਹੁੰਦਾ, ਉਸ ਪ੍ਰਕਾਰ ਨਾਲ ਮਹਾਰਾਜ ਉੱਤੇ ਦ੍ਰਿਸ਼ਟੀ ਪਾਉਂਦੇ ਆ ਤੇ ਆਪਣਾ ਆਸ਼ੀਰਵਾਦ ਦਿੰਦੇ ਆ। ਆਪਾਂ ਸਾਰਿਆਂ ਨੂੰ ਇਹੀ ਕਵਾਂਗੇ, ਸਾਨੂੰ ਵੀ ਸਭ ਕੁਝ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੋ ਦਿੱਤਾ ਸ਼ਨੀ ਮਹਾਰਾਜ ਨੇ ਦਿੱਤਾ, ਤੇ ਸ਼ਨੀ ਮਹਾਰਾਜ ਦੇ ਚਰਨਾਂ ਨਾਲ ਜੁੜੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲ ਸੂਰਯ ਪੁੱਤਰ ਸ਼ਨੀਦੇਵ ਮਹਾਰਾਜ ਕੀ ਜੈ। ਰੌਣਕਾਂ ਤੇ ਮਹਾਰਾਜ ਦਾ ਜਨਮ ਦਿਹਾੜਾ ਹੈ ਤੇ ਰੌਣਕਾਂ ਤੇ ਆਪਾਂ ਦੱਸ ਹੀ ਬਿਆਨ ਹੀ ਨਹੀਂ ਕਰ ਸਕਦੇ ਆ, ਤੁਹਾਨੂੰ ਲੋਕੀ ਆਪ ਹੀ ਦੱਸਣਗੇ ਕਿੰਨੀਆਂ ਰੌਣਕਾਂ ਨੇ। ਸਵੇਰ ਦੇ ਮਹਾਰਾਜ ਦੇ ਘਰ ਭੰਡਾਰੇ ਚੱਲ ਰਹੇ ਨੇ, ਸ਼ੁਰੂ ਤੋਂ ਸਵੇਰ ਤੋਂ ਕੇਕ ਆ ਰਹੇ ਆ, ਕੇਕਾਂ ਦੀ ਗਿਣਤੀ ਦਾ ਹੀ ਨਹੀਂ ਪਤਾ ਕਿੰਨੀ ਗਿਣਤੀ 'ਚ ਕੇਕ ਕੱਟਿਆ ਗਿਆ। ਇੰਨੀ ਜ਼ਿਆਦਾ ਮਹਾਰਾਜ ਦੇ ਜਨਮ ਦਿਨ ਦੀਆਂ ਸਭ ਨੂੰ ਬਹੁਤ ਜ਼ਿਆਦਾ ਖੁਸ਼ੀਆਂ ਹੈਗੀਆਂ ਨੇ ਤੇ ਉਸ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦੇ ਆਪਾਂ। ਬੋਲ ਸੂਰਯ ਪੁੱਤਰ ਸ਼ਨੀਦੇਵ ਮਹਾਰਾਜ ਕੀ ਜੈ।